ਆਮ ਆਦਮੀ ਪਾਰਟੀ ਬਾਰੇ ਬੋਲਦੇ ਨੇ, ਕਾਂਗਰਸ ਬਾਰੇ ਬੋਲਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਥੋੜ੍ਹਾ ਜਿਹਾ ਬਖਸ਼ ਦਿੰਦੇ ਨੇ। ਉਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਪਰ ਤਿੰਨ ਰੈਲੀਆਂ ਤੋਂ ਬਾਅਦ ਕਾਫੀ ਸਮੀਕਰਨ ਬਦਲਦੇ ਹੋਏ ਦਿਖਾਈ ਦੇ ਰਹੇ।
ਉਹਨਾਂ ਨੇ ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ, ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਕਾਗਜ਼ੀ ਮੁੱਖ ਮੰਤਰੀ ਦਾ ਦਰਜਾ ਦਿੱਤਾ ਕਿ ਇਹਦਾ ਸਾਰਾ ਕੰਟਰੋਲ ਤਾਂ ਦਿੱਲੀ ਤੋਂ ਚੱਲਦਾ। ਜਿਹੜਾ 25 ਦਸੰਬਰ ਦਿਨ ਮੁਕਰਰ ਕੀਤਾ ਕਿ ਪੂਰੇ ਭਾਰਤ ਦੇ ਵਿੱਚ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਇਆ ਕਰੇਗਾ, ਤੇ ਮਨਾਇਆ ਵੀ। ਇੱਕ ਚੀਜ਼ ਨਹੀਂ ਉਹਨਾਂ ਨੇ ਦੱਸੀ ਕਿ 10 ਸਾਲਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਸੀ 14 ਵਿੱਚ ਤੇ 19 ਵਿੱਚ, ਕੀ ਉਹ ਅੱਜ ਪੂਰੀਆਂ ਹੋ ਚੁੱਕੀਆਂ ਨੇ?
ਮਾਇਆਵਤੀ ਬਸਪਾ ਸੁਪਰੀਮੋ, ਉਹ ਵੀ ਨਵਾਂ ਸ਼ਹਿਰ ਵਿੱਚ ਵਿਖੇ ਪਹੁੰਚੇ ਤੇ ਉੱਥੇ ਉਹਨਾਂ ਨੇ ਪਹੁੰਚ ਕੇ ਜਸਵੀਰ ਸਿੰਘ ਗੜੀ ਦੇ ਲਈ ਵੋਟਾਂ ਮੰਗੀਆਂ ਤੇ ਕਾਫੀ ਤਰ੍ਹਾਂ ਦੇ ਬਿਆਨ ਉਹਨਾਂ ਦੇ ਵੀ ਸਾਹਮਣੇ ਆਏ।
ਜਸਵੀਰ ਸਿੰਘ ਗੜੀ ਵਾਸਤੇ ਚੋਣ ਪ੍ਰਚਾਰ ਕਰਨ ਵਾਸਤੇ ਆਏ, ਭਵਿੱਖ ਚ ਆਉਂਦੇ ਆ ਕਿ ਨਹੀਂ ਆਉਂਦੇ ਪਤਾ ਨਹੀਂ, ਪਰ ਫਿਰ ਵੀ ਉਹਨਾਂ ਨੇ ਜਸਵੀਰ ਸਿੰਘ ਗੜੀ ਦੇ ਹੱਕ ਦੇ ਵਿੱਚ ਚੋਣ ਅਖਾੜਾ ਜ਼ਰੂਰ ਥੋੜਾ ਜਿਹਾ ਚੁਸਤ ਦਰੁਸਤ ਕੀਤਾ।
ਕਿੱਕਲੀ 2 ਵੀ ਉਹਨਾਂ ਨੇ ਹੁਣ ਤਾਂ ਪਾ ਦਿੱਤੀ ਹੈ। ਸੁਖਬੀਰ ਬਾਦਲ ਹੋਰਾਂ ਦੇ ਉੱਤੇ, ਉਹਨਾਂ ਦੇ ਪਰਿਵਾਰਾਂ ਦੇ ਉੱਤੇ ਵੱਡੇ ਨਿਸ਼ਾਨੇ ਸਾਧ ਦਿੱਤੇ ਨੇ ਤੇ ਇਸ ਤੋਂ ਇਲਾਵਾ ਉਹ ਹੋਰਨਾਂ ਧਿਰਾਂ ਨੂੰ ਵੀ ਕਾਫੀ ਭੰਡਦੇ ਹੋਏ ਦਿਖਾਈ ਦੇ ਰਹੇ।
ਰੋਡ ਸ਼ੋਅ ਤੋਂ ਪਹਿਲਾਂ ਹੀ ਵਪਾਰ ਮੰਡਲ ਨੇ ਉਹਨਾਂ ਦਾ ਵਿਰੋਧ ਕੀਤਾ ਕਿ ਮਾੜਾ ਮੋਟਾ ਸਾਡਾ ਜੇ ਵਪਾਰ ਚੱਲਦਾ ਹੈ, ਉਹ ਬੰਦਾ ਜਿਹੜਾ ਕਹਿੰਦਾ ਸੀ ਅਸੀਂ ਤਾਂ ਬਿਲਕੁਲ ਆਮ ਬੰਦੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਦਿੰਦੇ ਆ, ਲੋਕ ਉਹਦੇ ਤੋਂ ਵੀ ਨਾ ਖੁਸ਼ ਨੇ, ਤੇ ਲੋਕ ਮੁੱਖ ਮੰਤਰੀ ਦੀ ਕਿੱਕਲੀ ਜਾਂ ਇਸ ਤਰ੍ਹਾਂ ਦੇ ਸਵਾਲ ਉਠਾਉਣ ਤੋਂ ਵੀ ਨਾ ਖੁਸ਼ ਨੇ। ਆਮ ਆਦਮੀ ਪਾਰਟੀ ਵੀ ਅੱਜ ਦੂਜੀਆਂ ਪਾਰਟੀਆਂ ਵਰਗੀ ਪਾਰਟੀ ਬਣ ਗਈ। ਜਿਹੜਾ ਇਹ ਬਦਲਾਅ ਲੈ ਕੇ ਆਉਣ ਲੱਗੇ ਸੀ, ਨਿਵੇਕਲਾ ਕੰਮ ਕਰਨ ਲੱਗੇ ਸੀ, ਉਹ ਲੋਕਾਂ 'ਚ ਕਿਤੇ ਨਜ਼ਰ ਨਹੀਂ ਆਇਆ।
ਸੁਨੀਲ ਜਾਖੜ ਹੋਰਾਂ ਨੇ ਵੀ ਇੱਕ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੂੰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਸੰਵੇਦਨਸ਼ੀਲ ਇਲਾਕੇ ਨੇ ਜਾਂ ਪਿੰਡ ਨੇ, ਉਹਨਾਂ ਦੇ ਵਿੱਚ ਪੈਰਾਮਿਲਟਰੀ ਫੋਰਸਿਸ ਤਾਇਨਾਤ ਕੀਤੀਆਂ ਜਾਣ, ਉਹਨਾਂ ਬੂਥਾਂ ਦੀ ਵੀਡੀਓਗ੍ਰਾਫੀ ਬਣਾਈ ਜਾਵੇ ਤਾਂ ਜੋ ਕੋਈ ਵੀ ਅਜਿਹੀ ਘਟਨਾ ਨਾ ਹੋਵੇ, ਕਿਸਾਨ ਵਿਰੋਧ ਨਾ ਕਰ ਸਕਣ।
ਜਿਹੜਾ ਉਹ ਲਿਖਤੀ ਸਮਝੌਤਾ ਕੀਤਾ ਸੀ, ਉਹਦੇ ਵਿੱਚ ਤੁਸੀਂ ਲਾਗੂ ਕਿਉਂ ਨਾ ਕਰਵਾਇਆ? ਜੇ ਤੁਸੀਂ ਲਾਗੂ ਕਰਾਇਆ ਹੁੰਦਾ ਤਾਂ ਹੋ ਸਕਦਾ ਇਹ ਕਿਸਾਨ ਤੁਹਾਡਾ ਵਿਰੋਧ ਕਰਨ ਦੀ ਖਾਤਰ ਦੀ ਥਾਂ ਤੇ ਤੁਹਾਡੀਆਂ ਸਟੇਜਾਂ ਦਾ ਸ਼ਿੰਗਾਰ ਬਣਦੇ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਹਾਨੂੰ ਉਹਨਾਂ ਮੁੱਦਿਆਂ ਬਾਰੇ ਦੱਸਦੇ ਹਾਂ ਜਿਹੜੇ ਤੁਸੀਂ ਸੁਣੇ ਹੁੰਦੇ ਨੇ, ਪੜ੍ਹੇ ਹੁੰਦੇ ਨੇ, ਪਰ ਉਹਨਾਂ ਦੀਆਂ ਅਪਡੇਟਸ ਆ ਚੁੱਕੀਆਂ ਹੁੰਦੀਆਂ ਨੇ ਤੇ ਕਿਹੜੀਆਂ ਖਬਰਾਂ ਹਫ਼ਤੇ ਦੇ ਦੌਰਾਨ ਕਾਫੀ ਚਰਚਾ ਦੇ ਵਿੱਚ ਰਹੀਆਂ ਉਹ ਵੀ ਤੁਹਾਨੂੰ ਦੱਸੀਆਂ ਜਾਂਦੀਆਂ ਨੇ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਕਈ ਖਬਰਾਂ ਨੇ ਹਫ਼ਤੇ ਭਰ ਦੀਆਂ ਜਿਨ੍ਹਾਂ ਦੇ ਉੱਤੇ ਆਪਾਂ ਇੱਕ ਇੱਕ ਕਰਕੇ ਝਾਤ ਪਾਉਂਦੇ ਜਾਵਾਂਗੇ, ਤੁਹਾਡਾ ਪ੍ਰਤੀਕਰਮ ਜਾਣਾਂਗੇ ਤੇ ਸਭ ਤੋਂ ਪਹਿਲਾਂ ਇਹੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਉਂਦੇ ਨੇ, ਪੰਜਾਬ ਦੇ ਵਿੱਚ ਆ ਕੇ ਉਹ ਸਿਆਸਤ ਨੂੰ ਪੂਰਾ ਭਖਾ ਜਾਂਦੇ ਨੇ, ਆਮ ਆਦਮੀ ਪਾਰਟੀ ਬਾਰੇ ਬੋਲਦੇ ਨੇ, ਕਾਂਗਰਸ ਬਾਰੇ ਬੋਲਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਥੋੜਾ ਜਿਹਾ ਬਖਸ਼ ਦਿੰਦੇ ਨੇ।
ਜੀ।
ਉਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਪਰ ਤਿੰਨ ਰੈਲੀਆਂ ਤੋਂ ਬਾਅਦ ਕਾਫੀ ਸਮੀਕਰਨ ਬਦਲਦੇ ਹੋਏ ਦਿਖਾਈ ਦੇ ਰਹੇ ਨੇ।
ਸਾਡੇ ਪ੍ਰਧਾਨ ਮੰਤਰੀ ਨੇ ਤਿੰਨ ਰੈਲੀਆਂ ਪੰਜਾਬ ਦੇ ਵਿੱਚ ਕੀਤੀਆਂ। ਉਹਨਾਂ ਦੀ ਪਹਿਲੀ ਰੈਲੀ 23 ਤਰੀਕ ਨੂੰ ਸ਼ਾਮ ਸਥਾਨਕ ਪੋਲੋ ਗਰਾਊਂਡ ਵਿਖੇ ਸ਼੍ਰੀਮਤੀ ਪ੍ਰਨੀਤ ਕੌਰ ਦੇ ਹੱਕ ਵਿੱਚ ਉਹ ਆਏ। ਸਾਰਿਆਂ ਨੂੰ ਪਤਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਧਰਮ ਪਤਨੀ ਨੇ। ਲੋਕਾਂ ਦੇ ਵਿੱਚ ਇੱਕ ਚਰਚਾ ਚੱਲੀ ਕਿ ਕੈਪਟਨ ਅਮਰਿੰਦਰ ਸਿੰਘ ਗੈਰ ਹਾਜ਼ਰ ਰਹੇ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਬੋਲਿਆ, ਕਹਿੰਦੇ ਪੰਜਾਬ ਦੇ ਵਿੱਚ ਕਿਸੇ ਵੀ ਪ੍ਰਧਾਨ ਮੁੱਖ ਮੰਤਰੀ ਨੇ ਕੋਈ ਕੰਮ ਹੀ ਨਹੀਂ ਕੀਤਾ। ਹੁਣ ਤੁਸੀਂ ਆਪ ਅੰਦਾਜ਼ਾ ਲਾਓ ਵੀ ਜੇ ਕੈਪਟਨ ਸਾਹਿਬ ਬੈਠੇ ਹੁੰਦੇ ਉਹਨਾਂ ਦੀ ਸਥਿਤੀ ਕਿਸ ਕਿਸਮ ਦੀ ਹੁੰਦੀ। ਦੂਜੀ ਰੈਲੀ ਉਹਨਾਂ ਨੇ ਕੀਤੀ ਗੁਰਦਾਸਪੁਰ ਦੇ ਵਿੱਚ, ਤੀਜੀ ਕੀਤੀ ਜਲੰਧਰ ਦੇ ਵਿੱਚ। ਉਹਨਾਂ ਨੇ ਪੰਜਾਬ ਨਾਲ ਆਪਣਾ ਨਾਤਾ, ਪਟਿਆਲੇ ਨਾਲ, ਇਹ ਸਾਰੇ ਦਾ ਸਾਰਾ ਵਿਸਥਾਰ ਵਿੱਚ ਦੱਸਿਆ। ਔਰ ਬਾਅਦ ਦੇ ਵਿੱਚ ਉਹਨਾਂ ਨੇ ਵੀ ਮੈਂ ਇੱਥੇ ਦੀ ਬਾਰਾਂਦਰੀ 'ਚ ਸੈਰ ਕਰਦਾ ਹੁੰਦਾ ਸੀ, ਜੌੜੀਆਂ ਭੱਠੀਆਂ ਜਿਹਨੂੰ ਭਾਠੀਆਂ ਹੀ ਕਹਿੰਦੇ ਸੀ, ਉੱਥੇ ਜਾਂਦਾ ਰਿਹਾ ਕਚੌਰੀਆਂ ਖਾਣ ਵਾਸਤੇ, ਤਮਾਮ ਗੱਲਾਂ ਬਾਤਾਂ, ਤੇ ਕਹਿੰਦੇ ਪੁਰਾਣੇ ਦੋਸਤਾਂ ਨੂੰ ਮਿਲ ਗਏ। ਕਿਸੇ ਬੰਦੇ ਨੂੰ ਉਹਨਾਂ ਦੇ ਨੇੜੇ ਤਾਂ ਢੁੱਕਣ ਨਹੀਂ ਦਿੱਤਾ ਤੇ ਪੁਰਾਣੇ ਦੋਸਤ ਉਹਨਾਂ ਨੂੰ ਕਿੱਥੇ ਮਿਲ ਗਏ? ਉਹਨਾਂ ਦੇ ਦਸਤਾਰ ਸਜਾਈ ਗਈ। ਉਹਨਾਂ ਨੇ ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ, ਇੱਥੋਂ ਤੱਕ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਕਾਗਜ਼ੀ ਮੁੱਖ ਮੰਤਰੀ ਦਾ ਦਰਜਾ ਦਿੱਤਾ ਕਿ ਇਹਦਾ ਸਾਰਾ ਕੰਟਰੋਲ ਤਾਂ ਦਿੱਲੀ ਤੋਂ ਚੱਲਦਾ, ਇਹ ਸਿਰਫ ਤੇ ਸਿਰਫ ਇੱਥੇ ਨਾਂ ਦਾ ਮੁੱਖ ਮੰਤਰੀ ਆ, ਹੋਰ ਇਸ ਤੋਂ ਇਲਾਵਾ ਕੁਝ ਨਹੀਂ। ਉਹਨਾਂ ਨੇ ਸਾਡੇ ਸਿੱਖਾਂ ਨਾਲ ਰਿਸ਼ਤੇ, ਦਿੱਲੀ ਦੇ ਦੰਗਿਆਂ ਦੀ ਗੱਲ ਕੀਤੀ। ਉਹਨਾਂ ਨੇ ਕਰਤਾਰਪੁਰ ਸਾਹਿਬ ਨੂੰ ਕਿਵੇਂ ਉਹਨਾਂ ਦੀ ਸਰਕਾਰ ਵੇਲੇ ਦੀ ਪ੍ਰਾਪਤੀ ਦੱਸੀ। ਉਹਨਾਂ ਨੇ ਸਾਹਿਬਜ਼ਾਦਿਆਂ ਦੀ ਜਿਹੜਾ 25 ਦਸੰਬਰ ਦਿਨ ਮੁਕਰਰ ਕੀਤਾ ਕਿ ਪੂਰੇ ਭਾਰਤ ਦੇ ਵਿੱਚ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਇਆ ਜਾਇਆ ਕਰੇਗਾ, ਤੇ ਮਨਾਇਆ ਵੀ, ਪਿਛਲੀ ਵਾਰ ਵੀ ਮਨਾਇਆ, 2 ਸਾਲ ਪਹਿਲਾਂ ਇਹਨੂੰ ਸ਼ੁਰੂ ਕੀਤਾ ਸੀ ਤੇ ਲੰਘੇ 25 ਦਸੰਬਰ ਨੂੰ ਵੀ ਦੂਜੀ ਵਾਰ ਮਨਾਇਆ ਗਿਆ। ਇਹ ਗੱਲ ਦਾ ਜ਼ਿਕਰ ਕੀਤਾ ਕਿ ਇਹ ਸਾਰਾ ਕੁਝ ਤਾਂ ਅਸੀਂ ਕੀਤਾ। ਕਿਸਾਨਾਂ ਦੀ ਗੱਲ ਕੀਤੀ ਕਿ ਕਿਸਾਨਾਂ ਦੇ ਖਾਤਿਆਂ ਵਿੱਚ ਅਸੀਂ ਕਿਸਾਨ ਸਨਮਾਨ ਨਿਧੀ ਯੋਜਨਾ, ਉਹਦਾ 6000 ਰੁਪਇਆ ਸਾਲਾਨਾ ਕਿਸਾਨਾਂ ਨੂੰ ਮਿਲਦਾ ਹੈ। ਸੋ ਇਸ ਤਮਾਮ ਗੱਲਾਂ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਕੀਤੀਆਂ ਕਿ ਜਿਹੜਾ ਇੰਡੀ ਗੱਠਜੋੜ ਹੈ, ਇੰਡੀਆ ਗੱਠਜੋੜ ਜਿਹਨੂੰ ਕਹਿੰਦੇ ਹੈ, ਇਹ ਤਾਂ ਐਵੇਂ ਬਣ ਬਣ ਦੀ ਲੱਕੜੀ ਇਕੱਠੀ ਹੋਈ ਵੀ ਆ, ਕਹੀਂ ਕੀਟ ਕਹੀਂ ਕਾ ਰੋੜਾ, ਭਾਗਵੰਤੀ ਨੇ ਕੁਨਬਾ ਜੋੜਾ। ਸੋ ਜੇ ਤੁਸੀਂ ਸੱਚਮੁੱਚ ਚਾਹੁੰਦੇ ਹੋ ਦੇਸ਼ ਸੁਰੱਖਿਅਤ ਵਿੱਚ ਰਹੇ, ਦੇਸ਼ ਹੋਰ ਪ੍ਰਾਪਤੀਆਂ ਕਰੇ, ਤਾਂ ਐਨਡੀਏ ਨੂੰ ਜਿਤਾਓ। ਨਾਲ ਇੱਕ ਚੀਜ਼ ਨਹੀਂ ਉਹਨਾਂ ਨੇ ਦੱਸੀ ਕਿ 10 ਸਾਲਾਂ ਦੇ ਵਿੱਚ ਜਿਹੜੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਸੀ 14 ਵਿੱਚ ਤੇ 19 ਵਿੱਚ, ਕੀ ਉਹ ਅੱਜ ਪੂਰੀਆਂ ਹੋ ਚੁੱਕੀਆਂ ਨੇ? ਇਹ ਸੋਚਣ ਵਾਲੀ ਗੱਲ ਹੈ ਜੀ।
ਜੀ, ਤੇ ਦੂਜੇ ਪਾਸੇ ਮਾਇਆਵਤੀ ਬਸਪਾ ਸੁਪਰੀਮੋ, ਉਹ ਵੀ ਨਵਾਂ ਸ਼ਹਿਰ ਵਿੱਚ ਵਿਖੇ ਪਹੁੰਚੇ ਤੇ ਉੱਥੇ ਉਹਨਾਂ ਨੇ ਪਹੁੰਚ ਕੇ ਜਸਵੀਰ ਸਿੰਘ ਗੜੀ ਦੇ ਲਈ ਵੋਟਾਂ ਮੰਗੀਆਂ ਤੇ ਕਾਫੀ ਤਰ੍ਹਾਂ ਦੇ ਬਿਆਨ ਉਹਨਾਂ ਦੇ ਵੀ ਸਾਹਮਣੇ ਆਏ ਜੀ।
ਬੀਬੀ ਮਾਇਆਵਤੀ ਇਸ ਵੇਲੇ ਨਾ ਐਨਡੀਏ ਤੇ ਨਾ ਇੰਡੀਆ ਦਾ ਹਿੱਸਾ ਨੇ। ਇਹਨਾਂ ਦੇ ਪ੍ਰਧਾਨ ਨੇ ਜਸਵੀਰ ਸਿੰਘ ਗੜੀ, ਜਿਹੜੇ ਅਨੰਦਪੁਰ ਸਾਹਿਬ ਤੋਂ ਟਿਕਟ ਲੜ ਰਹੇ ਨੇ। ਉਹਨਾਂ ਨੇ ਕਿਹਾ ਕਿ ਦੋਨੇ ਹੀ ਜਿਹੜੇ ਗੱਠਜੋੜ ਨੇ ਇਹ ਮੌਕਾ ਪ੍ਰਸਤ ਨੇ। ਬਹੁਜਨ ਸਮਾਜ ਪਾਰਟੀ ਅਸਲ ਰੂਪ ਦੇ ਵਿੱਚ ਲੋਕਾਂ ਦੀ ਆਪਣੀ ਪਾਰਟੀ ਹੈ, ਲੋਕਾਂ ਵਾਸਤੇ ਹੈ, ਲੋਕਾਂ ਲਈ ਕੰਮ ਕਰਦੀ ਹੈ, ਲੋਕ ਮੁੱਦੇ ਉਠਾਉਂਦੀ ਹੈ ਤੇ ਦਬੇ ਕੁਚਲੇ ਲੋਕਾਂ ਨੂੰ ਅਸੀਂ ਉਹਨਾਂ ਦੀ ਗੱਲ ਕਰਦੇ ਹਾਂ। ਸੋ ਬੀਬੀ ਮਾਇਆਵਤੀ ਨੇ ਨਵਾਂ ਸ਼ਹਿਰ ਦੇ ਵਿੱਚ, ਦੁਆਬੇ ਦੇ ਵਿੱਚ ਆਪਣੀ ਪਾਰਟੀ ਦੇ ਉਮੀਦਵਾਰ ਜਸਵੀਰ ਸਿੰਘ ਗੜੀ ਵਾਸਤੇ ਚੋਣ ਪ੍ਰਚਾਰ ਕਰਨ ਵਾਸਤੇ ਆਏ। ਭਵਿੱਖ ਚ ਆਉਂਦੇ ਆ ਕਿ ਨਹੀਂ ਆਉਂਦੇ ਪਤਾ ਨਹੀਂ, ਪਰ ਫਿਰ ਵੀ ਉਹਨਾਂ ਨੇ ਜਸਵੀਰ ਸਿੰਘ ਗੜੀ ਦੇ ਹੱਕ ਦੇ ਵਿੱਚ ਚੋਣ ਅਖਾੜਾ ਜ਼ਰੂਰ ਥੋੜਾ ਜਿਹਾ ਚੁਸਤ ਦਰੁਸਤ ਕੀਤਾ ਹੈ। ਦੇਖੋ ਕਿੰਨਾ ਕੁ ਫਾਇਦਾ ਜਸਵੀਰ ਸਿੰਘ ਗੜੀ ਸਾਹਿਬ ਨੂੰ ਇਹਦਾ ਹੁੰਦਾ ਹੈ।
ਜੀ ਬਿਲਕੁਲ ਜੀ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਦੀ ਕਮਾਨ ਸੰਭਾਲੀ ਹੋਈ ਹੈ ਤੇ ਉਹ ਵੀ ਲਗਾਤਾਰ ਰੈਲੀਆਂ ਕਰ ਰਹੇ ਨੇ, ਲਗਾਤਾਰ ਰੋਡ ਸ਼ੋਅ ਕਰ ਰਹੇ ਨੇ ਤੇ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਸਾਧ ਰਹੇ ਨੇ। ਕਿਕਲੀ 2 ਵੀ ਉਹਨਾਂ ਨੇ ਹੁਣ ਤਾਂ ਪਾ ਦਿੱਤੀ ਹੈ। ਸੁਖਬੀਰ ਬਾਦਲ ਹੋਰਾਂ ਦੇ ਉੱਤੇ, ਉਹਨਾਂ ਦੇ ਪਰਿਵਾਰਾਂ ਦੇ ਉੱਤੇ ਵੱਡੇ ਨਿਸ਼ਾਨੇ ਸਾਧ ਦਿੱਤੇ ਨੇ ਤੇ ਇਸ ਤੋਂ ਇਲਾਵਾ ਉਹ ਹੋਰਨਾਂ ਧਿਰਾਂ ਨੂੰ ਵੀ ਕਾਫੀ ਭੰਡਦੇ ਹੋਏ ਦਿਖਾਈ ਦੇ ਰਹੇ ਨੇ।
ਦੇਖੋ, ਹਾਲ ਦੀ ਘੜੀ ਭਗਵੰਤ ਮਾਨ ਇਕੱਲੇ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਲਈ ਪ੍ਰਚਾਰ ਕਰਦੇ ਦੇਖੇ ਗਏ, ਕਈ ਥਾਵਾਂ ਤੇ ਗਏ। ਮਾਨਸਾ ਤੇ ਮੌੜ ਮੰਡੀ ਦੇ ਵਿੱਚ ਉਹਨਾਂ ਨੂੰ ਭਰਵੇਂ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਮਾਨਸਾ ਦੇ ਵਿੱਚ ਰੋਡ ਸ਼ੋਅ ਤੋਂ ਪਹਿਲਾਂ ਹੀ ਵਪਾਰ ਮੰਡਲ ਨੇ ਉਹਨਾਂ ਦਾ ਵਿਰੋਧ ਕੀਤਾ ਕਿ ਮਾੜਾ ਮੋਟਾ ਸਾਡਾ ਜੇ ਵਪਾਰ ਚੱਲਦਾ ਹੈ, ਉਹ ਬੰਦਾ ਜਿਹੜਾ ਕਹਿੰਦਾ ਸੀ ਅਸੀਂ ਤਾਂ ਬਿਲਕੁਲ ਆਮ ਬੰਦੇ ਹਾਂ, ਅਸੀਂ ਤਾਂ ਲੋਕਾਂ ਦੇ ਬੰਦੇ ਹਾਂ, ਇਸ ਲਈ ਸਾਨੂੰ ਤੁਸੀਂ ਵੋਟਾਂ ਦਿਓ। ਪਰ ਮੁੱਖ ਮੰਤਰੀ ਦਾ ਪੁਲਿਸ ਵਾਲੇ ਐਡਾ ਕੁ ਘੇਰਾ ਘੱਤ ਦਿੰਦੇ ਆ, ਦੋ ਦੋ ਦਿਨ, ਤਿੰਨ ਤਿੰਨ ਦਿਨ, ਇਹਦੇ ਨਾਲ ਲੋਕਾਂ ਦੇ ਕਾਰੋਬਾਰ ਦਾ ਅਸਰ ਪੈਂਦਾ। ਉਹ ਵੱਖ-ਵੱਖ ਥਾਵਾਂ ਦੇ ਉੱਤੇ ਆਪਣੀ ਪਾਰਟੀ ਦੇ ਉਮੀਦਵਾਰਾਂ ਲਈ ਪ੍ਰਚਾਰ ਕਰ ਰਹੇ ਨੇ, ਬਾਕੀ ਤਿੰਨਾਂ ਪਾਰਟੀਆਂ ਨੂੰ ਪੂਰਾ ਛੱਡਦੇ ਹੈ ਕਿਉਂਕਿ ਇਹਨਾਂ ਦਾ ਇੰਡੀਆ ਗੱਠਜੋੜ ਦਾ ਹਿੱਸਾ ਹੈ। ਇਧਰੋਂ ਹਰਿਆਣੇ ਤੋਂ ਸ਼ੁਰੂ ਕਰਕੇ ਚੰਡੀਗੜ੍ਹ ਤੋਂ ਉਹਨਾਂ ਨੇ ਅਕਾਲੀ ਦਲ ਪ੍ਰਤੀ ਇਹ ਜਿਹੜੀ ਕਿੱਕਲੀ 2 ਪਾਈ, ਹਾਲਾਂਕਿ ਲੋਕਾਂ ਨੇ ਇਹਨੂੰ ਪਸੰਦ ਨਹੀਂ ਕੀਤਾ। ਲੋਕ ਇਹ ਕਹਿੰਦੇ ਨੇ ਕਿ ਇਹ ਗਲਤ ਹੈ। ਜਿਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਦਿੰਦੇ ਆ, ਲੋਕ ਉਹਦੇ ਤੋਂ ਵੀ ਨਾ ਖੁਸ਼ ਨੇ ਤੇ ਲੋਕ ਮੁੱਖ ਮੰਤਰੀ ਦੀ ਕਿੱਕਲੀ ਜਾਂ ਇਸ ਤਰ੍ਹਾਂ ਦੇ ਸਵਾਲ ਉਠਾਉਣ ਤੋਂ ਵੀ ਨਾ ਖੁਸ਼ ਨੇ। ਲੋਕ ਕਹਿੰਦੇ ਨੇ ਕਿ ਯਾਰ ਤੁਸੀਂ ਮੁੱਦੇ ਦੀ ਗੱਲ ਕਰੋ, ਤੁਸੀਂ ਜੋ ਕੁਝ ਕਹਿ ਕੇ ਆਏ ਸੀ, ਅਮਨ ਕਾਨੂੰਨ ਕਿੱਥੇ ਖੜਾ ਹੈਗਾ, ਜਿਹੜੇ ਜਿਹੜੇ ਤੁਸੀਂ ਲੈ ਕੇ ਆਏ ਸੀ ਕਿ ਅਸੀਂ 20,000 ਕਰੋੜ ਰੁਪਈਆ ਸਾਲਾਨਾ ਮਾਈਨਿੰਗ ਦੇ ਵਿੱਚੋਂ ਕੱਢਾਂਗੇ, ਤੇ ਮਾਈਨਿੰਗ ਦਾ ਅੱਜ ਤੱਕ ਮੁੱਖ ਮੰਤਰੀ ਕੋਈ ਜਵਾਬ ਨਹੀਂ ਦਿੰਦੇ। ਜਿਹੜਾ ਜਸਕਰਨ ਸਿੰਘ ADGP ਨੇ ਚਿੱਠੀ ਲਿਖੀ 24 ਫਰਵਰੀ ਨੂੰ ਕਿ ਇੰਨੇ ਤੁਹਾਡੇ MLA, ਇੰਨੇ ਮਾਈਨਿੰਗ ਦੇ ਅਧਿਕਾਰੀ ਜ਼ਿੰਮੇਵਾਰ ਨੇ, ਉਹਦੀ ਕੋਈ ਗੱਲ ਨਹੀਂ ਕਰਦੇ, ਉਹਦਾ ਕੋਈ ਜਵਾਬ ਨਹੀਂ, ਕਿਤੇ ਕੋਈ ਗੱਲ ਨਹੀਂ ਕੀਤੀ ਜਾਂਦੀ। ਸੋ ਆਬਕਾਰੀ ਨੀਤੀ ਤੇ ਕੇਜਰੀਵਾਲ ਵੀ ਮੋਹਰ ਲਾਈ ਜਾਂਦੇ ਆ। ਦੇਖੀਏ ਪੰਜਾਬ ਮੇਂ 6000 ਕਰੋੜ ਸੇ 10,000 ਕਰੋੜ ਤੱਕ ਪਹੁੰਚ ਗਏ।
ਕੈ ਸਾਲ। ਸੋ ਜਿਹੜਾ ਕੁਝ ਇਹ ਕਰ ਰਹੇ ਨੇ, ਉਹੀ ਗੱਲਾਂ ਪੁਰਾਣੀਆਂ ਤੇ ਆਮ ਆਦਮੀ ਪਾਰਟੀ ਦੇ ਵਿੱਚ ਫਰਕ ਕੀ ਰਹਿ ਗਿਆ? ਧੜਾ ਧੜ ਧੜਾ ਧੜ ਦੂਜੀਆਂ ਪਾਰਟੀਆਂ ਦੇ, ਉਹ ਤਾਂ ਕਹਿੰਦੇ ਨੇ ਸਾਡੇ ਇਹ ਚੱਲੇ ਹੋਏ ਕਾਰਤੂਸ ਹੈ, ਉਹਨਾਂ ਨੂੰ ਲਿਆ ਲਿਆ ਕੇ ਆਮ ਆਦਮੀ ਪਾਰਟੀ ਵੀ ਅੱਜ ਦੂਜੀਆਂ ਪਾਰਟੀਆਂ ਵਰਗੀ ਪਾਰਟੀ ਬਣ ਗਈ। ਜਿਹੜਾ ਇਹ ਬਦਲਾਅ ਲੈ ਕੇ ਆਉਣ ਲੱਗੇ ਸੀ, ਨਿਵੇਕਲਾ ਕੰਮ ਕਰਨ ਲੱਗੇ ਸੀ, ਉਹ ਲੋਕਾਂ 'ਚ ਕਿਤੇ ਨਜ਼ਰ ਨਹੀਂ ਆਇਆ। ਇਹ ਵੀ ਇੱਕ ਦੂਜੀਆਂ ਸਿਆਸੀ ਪਾਰਟੀਆਂ ਵਰਗੀ ਪਾਰਟੀ ਬਣ ਕੇ ਰਹਿ ਗਈ।
ਜੀ ਟਿੱਲ ਸਾਹਿਬ, ਜਿਹੜੇ ਉਮੀਦਵਾਰ ਨੇ ਖਾਸ ਕਰ BJP ਦੇ, ਉਹ ਜਦੋਂ ਵੀ ਕਿਤੇ ਚੋਣ ਪ੍ਰਚਾਰ ਵਾਸਤੇ ਜਾਂਦੇ ਨੇ ਤਾਂ ਉਹਨਾਂ ਦਾ ਵਿਰੋਧ ਹੋ ਜਾਂਦਾ ਹੈ। ਖਾਸ ਤੌਰ ਦੇ ਉੱਤੇ ਦੋ ਕੁ ਜਿਹੜੇ ਉਮੀਦਵਾਰ ਨੇ ਉਹ ਜ਼ਿਆਦਾ ਨਿਸ਼ਾਨੇ ਦੇ ਉੱਤੇ ਆਏ ਹੋਏ ਨੇ, ਇੱਕ ਤਾਂ Hansraj hans, ਦੂਜਾ ਰਵਨੀਤ ਬਿੱਟੂ। ਤੇ ਬਾਕੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਵੀ ਵਿਰੋਧ ਹੋ ਰਿਹਾ, ਪਰ Hansraj hans ਹੋਰਾਂ ਦੇ ਜਿਹੜੇ ਬਿਆਨ ਨੇ ਉਹ ਬਿਆਨ ਹੀ ਹੋਰ ਤਰ੍ਹਾਂ ਦਾ ਕੰਮ ਕਰ ਦਿੰਦੇ ਨੇ, ਜਿਸ ਤੋਂ ਬਾਅਦ ਦੇ ਵਿੱਚ ਕਿਸਾਨ ਹੋਰ ਵੀ ਗੁੱਸੇ ਦੇ ਵਿੱਚ ਆ ਜਾਂਦੇ ਨੇ। ਤੇ ਇਸ ਵਿਰੋਧ ਦੇ ਮੱਦੇਨਜ਼ਰ ਹੀ ਭਾਜਪਾ ਕਹਿੰਦੀ ਹੈ ਕਿ ਇਹ ਸਾਰਾ ਕੁਝ ਸਿਆਸੀ ਧਿਰਾਂ ਕਰ ਰਹੀਆਂ ਨੇ, ਵਿਰੋਧੀ ਕਰ ਰਹੇ ਨੇ, ਉਹਨਾਂ ਦੇ ਬੰਦੇ ਸ਼ਾਮਲ ਹੁੰਦੇ ਨੇ, ਕਿਸਾਨਾਂ ਦੇ ਰੂਪ ਦੇ ਵਿੱਚ ਆ ਕੇ ਸਾਨੂੰ ਘੇਰਦੇ ਨੇ, ਪਰੇਸ਼ਾਨ ਕਰਦੇ ਨੇ। ਤਾਂ ਪਿੱਛੇ ਜਿਹੇ ਕੰਪਲੇਂਟ ਵੀ ਕਰ ਦਿੱਤੀ ਸੀਗੀ ਭਾਜਪਾ ਨੇ। ਤਾਂ ਹੁਣ ਸੁਨੀਲ ਜਾਖੜ ਹੋਰਾਂ ਨੇ ਵੀ ਇੱਕ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੂੰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਸੰਵੇਦਨਸ਼ੀਲ ਇਲਾਕੇ ਨੇ ਜਾਂ ਪਿੰਡ ਨੇ ਉਹਨਾਂ ਦੇ ਵਿੱਚ ਪੈਰਾਮਿਲਟਰੀ ਫੋਰਸਿਸ ਤਾਇਨਾਤ ਕੀਤੀਆਂ ਜਾਣ, ਉਹਨਾਂ ਬੂਥਾਂ ਦੀ ਵੀਡੀਓਗ੍ਰਾਫੀ ਬਣਾਈ ਜਾਵੇ ਤਾਂ ਜੋ ਕੋਈ ਵੀ ਅਜਿਹੀ ਘਟਨਾ ਨਾ ਹੋਵੇ, ਕਿਸਾਨ ਵਿਰੋਧ ਨਾ ਕਰ ਸਕਣ।
ਦੇਖੋ, ਜ਼ਿਆਦਾ ਇਲਜ਼ਾਮ ਤਾਂ ਲਾਉਂਦੇ ਆਮ ਆਦਮੀ ਪਾਰਟੀ ਤੇ, ਇਹਨਾਂ ਦੀ ਸਰਕਾਰ ਹੈ, ਇਹਨਾਂ ਦੀ ਸ਼ਹਿ ਤੇ ਇਹ ਸਾਰਾ ਕੁਝ ਕਰਦੇ ਨੇ। ਪਰ ਜਾਖੜ ਸਾਹਿਬ ਇਹ ਗੱਲ ਭੁੱਲਦੇ ਕਿਉਂ ਨੇ? 2022 ਵਿੱਚ ਜਦੋਂ ਕਿਸਾਨ ਉੱਠ ਕੇ ਆਏ, ਸਮਝੌਤਾ ਤਾਂ ਤੁਸੀਂ ਕੀਤਾ ਸੀ, ਕੇਸ ਵਾਪਸ ਲੈਣ ਦੀ ਗੱਲ ਹੋਈ, ਲਗਭਗ 20-22 ਮੰਗਾਂ ਮੰਨੀਆਂ ਗਈਆਂ, ਕਾਨੂੰਨ ਵਾਪਸ ਹੋ ਗਏ, ਉਹ ਤਾਂ ਸਾਰਿਆਂ ਨੂੰ ਪਤਾ ਹੈ। ਜਿਹੜਾ ਉਹ ਲਿਖਤੀ ਸਮਝੌਤਾ ਕੀਤਾ ਸੀ ਉਹਦੇ ਵਿੱਚ ਤੁਸੀਂ ਲਾਗੂ ਕਿਉਂ ਨਾ ਕਰਵਾਇਆ? ਜੇ ਤੁਸੀਂ ਲਾਗੂ ਕਰਾਇਆ ਹੁੰਦਾ ਤਾਂ ਹੋ ਸਕਦਾ ਇਹ ਕਿਸਾਨ ਤੁਹਾਡਾ ਵਿਰੋਧ ਕਰਨ ਦੀ ਖਾਤਰ ਦੀ ਥਾਂ ਤੇ ਤੁਹਾਡੀਆਂ ਸਟੇਜਾਂ ਦਾ ਸ਼ਿੰਗਾਰ ਬਣਦੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਸੀ ਨਰਿੰਦਰ ਮੋਦੀ ਸਾਹਿਬ ਦੀ, ਉਹਨਾਂ ਨੇ ਸਾਡਾ ਮੰਗਾਂ ਮੰਨੀਆਂ ਨੇ ਜਿਹੜੀਆਂ ਬੜੇ ਲੰਬੇ ਸਮੇਂ ਤੋਂ ਲਟਕਦੀਆਂ ਤੁਰੀਆਂ ਫਿਰਦੀਆਂ ਸੀ। ਉਲਟਾ ਵਿਰੋਧ ਪੈਦਾ ਹੋਏ। ਅਸੀਂ ਬਹੁਤ ਵਾਰ ਗੱਲ ਕਹਿੰਦੇ ਹਾਂ ਕਿ ਸਵਾਲ ਪੁੱਛਣਾ ਉਹਨਾਂ ਦਾ ਹੱਕ ਹੈ, ਪਰ ਮਾਮਲਾ ਹਿੰਸਕ ਰੂਪ ਨਾ ਧਾਰਨ ਕਰੇ, ਤੁਸੀਂ ਇਸ ਪਾਸੇ ਵੱਲ ਨਾ ਜਾਓ। ਇਹਦੀ ਥਾਂ ਦੇ ਉੱਤੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ, ਪਹਿਲੀ ਤਾਂ ਗੱਲ ਇਹ ਹੈ, ਕਈ ਥਾਵਾਂ ਤੋਂ ਇਹ ਸਵਾਲ ਹੈ ਕਿ ਜਿਹੜੇ ਸਵਾਲ ਹੈ ਉਹ ਤਾਂ 11 ਨੇ, ਇੱਕੇ ਵਾਰ ਜਵਾਬ ਦੇ ਦੇਣ, ਭਾਰਤੀ ਜਨਤਾ ਪਾਰਟੀ ਵੱਲੋਂ ਸੁਨੀਲ ਜਾਖੜ ਸਾਹਿਬ ਦੇ ਦੇਣ। ਸੁਨੀਲ ਜਾਖੜ ਸਾਹਿਬ ਇਸ ਮਾਮਲੇ ਦੇ ਵਿੱਚ ਮੁੱਖ ਚੋਣ ਅਧਿਕਾਰੀ ਸਿਬਨ ਸੀ ਨੂੰ ਵੀ ਮਿਲ ਕੇ ਆਏ ਸੀ, ਤੁਸੀਂ ਠੀਕ ਕਹਿ ਰਹੇ ਹੋ। ਉਹਨਾਂ ਨੇ ਕਿਹਾ ਸੀ ਕਿ ਜਿੱਥੇ ਜਿੱਥੇ ਸੰਵੇਦਨਸ਼ੀਲ ਮਾਮਲੇ ਨੇ ਉੱਥੇ ਅਰਧ ਸੈਨਿਕ ਬਲ ਉਹਨਾਂ ਨੂੰ ਤਾਇਨਾਤ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਵਿੱਚ ਵੀ ਵੋਟਾਂ ਅਮਨ ਅਮਾਨ ਨਾਲ ਪੈ ਜਾਣ। ਆਪਾਂ ਇਹ ਸਾਰਾ ਕੁਝ ਦੇਖ ਰਹੇ ਹਾਂ ਔਰ ਇਹਦੇ ਵਿੱਚ ਮੈਂ ਸਮਝਦਾ ਕਿ ਅਗਲੇ ਦਿਨਾਂ ਦੇ ਵਿੱਚ ਤੁਸੀਂ ਚੰਗੀ ਤਰ੍ਹਾਂ ਕਰੋਗੇ ਕਿ ਕਿਵੇਂ ਇਹਨਾਂ ਦਾ ਵਿਰੋਧ ਗੱਲਬਾਤ ਰਾਹੀਂ ਮਸਲਾ ਹੱਲ ਕਰੋ। ਇਹ ਵਿਰੋਧ ਵਾਲੇ ਨੂੰ ਜੇ Hansraj hans ਆਪਣੇ ਤੌਰ ਤੇ ਫਸੇ ਨੇ ਕਿਉਂਕਿ ਉਹਨਾਂ ਨੇ ਕੁਝ ਵਿਵਾਦਤ ਬਿਆਨ ਦੇਤੇ, ਇਸ ਤਰ੍ਹਾਂ ਵੀ ਕਹਿਤਾ ਕਿ 2 ਤਰੀਕ ਲੰਘ ਲੈਣ ਦਿਓ, ਫੇਰ ਦੇਖਿਓ, ਪਤਾ ਨਹੀਂ ਉਹ 2 ਤਰੀਕ ਤੋਂ ਬਾਅਦ ਕੀ ਆਏਗਾ ਕੀ ਨਹੀਂ ਆਏਗਾ, ਸਮਾਂ ਦੱਸੇਗਾ।
ਜੀ ਢਿੱਲੋਂ ਸਾਹਿਬ, ਇੱਕ ਦਿੱਲੀ ਦੇ ਵਿੱਚ ਮਾਮਲਾ ਆਪਣੇ ਆਪ ਦੇ ਵਿੱਚ ਚਰਚਾ ਦੇ ਵਿੱਚ ਹੈ ਤੇ ਹੁਣ ਵੀ ਚਰਚਾ 'ਚ ਹੈ ਵਿਭਵ ਕੁਮਾਰ ਵਾਲਾ। ਵਿਭਵ ਕੁਮਾਰ ਅਰਵਿੰਦ ਕੇਜਰੀਵਾਲ ਦੇ ਪੀਏ ਨੇ, ਗੰਭੀਰ ਇਲਜ਼ਾਮ ਲੱਗ ਗਏ ਤੇ ਫਿਲਹਾਲ ਨਿਆਂਇਕ ਹਿਰਾਸਤ ਦੇ ਵਿੱਚ ਉਹਨਾਂ ਨੂੰ ਭੇਜਿਆ ਹੋਇਆ। ਸਵਾਤੀ ਮਾਲੀਵਾਲ ਮੌਜੂਦਾ ਮੈਂਬਰ ਰਾਜ ਸਭਾ ਤੇ ਸਾਬਕਾ ਚੇਅਰਪਰਸਨ ਵੂਮਨ ਕਮਿਸ਼ਨ ਦਿੱਲੀ, ਉਹਦੇ ਨਾਲ ਕੁੱਟਮਾਰ ਦੇ ਇਲਜ਼ਾਮ ਲੱਗੇ ਨੇ ਤੇ ਕਈ ਤਰ੍ਹਾਂ ਦੇ ਸਵਾਲ ਵੈਸੇ ਇਸ ਮਾਮਲੇ ਦੇ ਵਿੱਚ ਖੜੇ ਹੁੰਦੇ ਨੇ ਤੇ ਸਵਾਤੀ ਮਾਲੀਵਾਲ ਵੀ ਖੁਦ ਹੀ ਸਵਾਲ ਖੜੇ ਕਰ ਰਹੀ ਹੈ। ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਕਿ ਮੈਂ ਤਾਂ ਉੱਥੇ ਹੈ ਹੀ ਨਹੀਂ ਸੀ ਤੇ ਸਵਾਤੀ ਮਾਲੀਵਾਲ ਕਹਿੰਦੀ ਹੈ ਕਿ ਕੇਜਰੀਵਾਲ ਸਾਹਿਬ ਉਸ ਵੇਲੇ ਘਰ ਦੇ ਵਿੱਚ ਸੀਗੇ। ਬੰਬੇ ਤੱਕ ਤਾਰ ਜੁੜ ਗਏ ਕਿ ਬੰਬੇ ਜਾ ਕੇ ਕੋਈ ਫੁਟੇਜ ਉੱਥੇ ਭੇਜੀ ਗਈ ਹੈ ਜਾਂ ਕਿਸ ਤਰ੍ਹਾਂ ਵੀ ਹੈ। ਮਾਮਲਾ ਬਿਲਕੁਲ ਛੋਟਾ ਜਿਹਾ ਸੀਗਾ ਜਿਹਨੂੰ ਭਾਜਪਾ ਨੇ ਵੀ ਭਖਾ ਦਿੱਤਾ, ਵਿਰੋਧੀਆਂ ਨੇ ਵੀ ਹੋਰ ਉਹਨੂੰ ਭੜਕਾ ਦਿੱਤਾ। ਜੀ।
ਬਿਹਤਰ ਦਾ ਤਰੀਕਾ ਇਹ ਹੈ ਕਿ ਸਵਾਤੀ ਮਾਲੀਵਾਲ ਉਹ ਸ਼ਖਸੀਅਤ ਹੈ ਜਿਹੜੀ ਸ਼ੁਰੂਆਤੀ ਦੌਰ ਤੋਂ ਕੇਜਰੀਵਾਲ ਸਾਹਿਬ ਦੇ ਨਾਲ ਸੀ। ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈ ਕਿ ਜਿਹੜੇ ਬਹੁਤ ਸੀਨੀਅਰ ਵਕੀਲ ਨੇ ਅਭਿਸ਼ੇਕ ਮਨੂ ਸਿੰਘਵੀ, ਉਹਨਾਂ ਨੂੰ ਇਹ ਰਾਜ ਸਭਾ ਲਿਜਾਣਾ ਚਾਹੁੰਦੇ ਨੇ, ਜਿਵੇਂ ਕਪਿਲ ਸਿੱਬਲ ਸਾਹਿਬ ਪਹਿਲਾਂ ਨੇ। ਕਾਂਗਰਸ ਨੇ ਟਰਾਈ ਕੀਤੀ ਹਿਮਾਚਲ 'ਚ, ਉੱਥੇ ਫੋਕਾ ਫਾਇਰ ਨਿਕਲ ਗਿਆ, ਇਹਨਾਂ ਦੇ ਆਪਦੇ ਐਮਐਲਏ ਕ੍ਰਾਸ VOTING ਕਰ ਗਏ। ਇਸੇ ਤਰ੍ਹਾਂ ਸਵਾਤੀ ਮਾਲੀਵਾਲ ਨੇ ਕਿਹਾ, ਜਿਹੜਾ ਇਲਜ਼ਾਮ ਲੱਗਦਾ ਹੈ ਕਿ ਜਦੋਂ ਦੀ ਉਹ ਘਟਨਾ ਵਾਪਰੀ ਹੈ ਸੀਸੀਟੀਵੀ ਕੈਮਰਿਆਂ ਦੇ ਵਿੱਚ ਉਹ ਫੁਟੇਜ ਹੀ ਡਿਲੀਟ ਕਰਤੀ, ਉੱਥੇ ਹੈ ਹੀ ਨਹੀਂ। ਸੋ ਜਦੋਂ ਕੇਜਰੀਵਾਲ ਸਾਹਿਬ ਬੰਬੇ ਗਏ ਹੈ, ਨਾਲ ਵਿਭਵ ਕੁਮਾਰ ਗਿਆ ਹੈ, ਦਿੱਲੀ ਪੁਲਿਸ ਇਹ ਗੱਲ ਕਹਿੰਦੀ ਹੈ ਕਿ ਵਿਭਵ ਕੁਮਾਰ ਨੇ ਆਪਣੇ ਫੋਨ ਦੇ ਵਿੱਚੋਂ ਉੱਥੇ ਬੰਬੇ ਦੇ ਵਿੱਚ ਫਾਰਮਟ ਮਰਵਾਤਾ ਸੀ, ਭਾਵ ਉਹ ਸਾਰਾ ਕੁਝ ਨਸ਼ਟ ਹੋ ਗਿਆ ਸੀ। ਇਹੋ ਕਾਰਨ ਹੈ ਕਿ ਵਿਭਵ ਕੁਮਾਰ ਨੂੰ ਪੁਲਿਸ ਹਿਰਾਸਤ ਦੌਰਾਨ ਦਿੱਲੀ ਪੁਲਿਸ ਉੱਥੇ ਵੀ ਲੈ ਕੇ ਗਈ ਸੀ। ਕੇਜਰੀਵਾਲ ਸਾਹਿਬ ਕਹਿੰਦੇ ਆ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ।
ਉਧਰੋਂ ਸਵਾਤੀ ਮਾਲੀਵਾਲ ਕਹਿੰਦੀ ਹੈ ਕਿ ਅੱਜ ਮੇਰੇ ਨਾਲ ਕੋਈ ਨਹੀਂ ਖੜਦਾ, ਤੇ ਇੱਕ ਪਾਸੇ ਸਾਰੇ ਢੰਡੋਰਾ ਪਿੱਟਦੇ ਆ, ਔਰਤਾਂ ਦਾ ਸਨਮਾਨ ਹੋਣਾ ਚਾਹੀਦਾ, ਭਾਰਤੀ ਜਨਤਾ ਪਾਰਟੀ ਦਾ ਤਾਂ ਨਾਅਰਾ ਹੈ ਬੇਟੀ ਬਚਾਓ ਬੇਟੀ ਪੜ੍ਹਾਓ। ਉਹ ਕਹਿੰਦੇ ਵੀ ਕੋਈ ਨਹੀਂ ਖੜਦਾ, ਇਹ ਲੜਾਈ ਮੈਂ ਆਪ ਲੜਾਂਗੀ, ਅਖੀਰ ਤੱਕ ਲੜਾਂਗੀ। ਚੰਗਾ ਤਾਂ ਬਿਹਤਰ ਇਹ ਸੀ ਕਿ ਕੇਜਰੀਵਾਲ ਸਾਹਿਬ ਇਹ ਭਾਫ ਬਾਹਰ ਨਿਕਲਣ ਨਾ ਦਿੰਦੇ, ਘਰੇ ਬੈਠ ਕੇ ਹੀ ਸਾਰੇ ਮਾਮਲੇ ਨੂੰ ਸੁਲਝਾ ਲਿਆ ਜਾਂਦਾ ਤਾਂ ਚੰਗਾ ਹੁੰਦਾ।
ਜੀ ਢਿੱਲੋਂ ਸਾਹਿਬ, ਜਿਸ ਤਰ੍ਹਾਂ ਦੇ ਨਾਲ ਹੋਰ ਵੀ ਕਈ ਖਬਰਾਂ ਨੇ ਜਿਹੜੀਆਂ ਇਸ ਹਫਤੇ ਦੇ ਦੌਰਾਨ ਕਾਫੀ ਚਰਚਾ ਦੇ ਵਿੱਚ ਰਹੀਆਂ, ਕੁਝ ਕੁ ਵੋਟਾਂ ਵੀ ਸੀਗੀਆਂ, ਵੋਟਾਂ ਦੇ ਗੇੜ ਵੀ ਸੰਪੰਨ ਹੋ ਗਏ, ਛੇਵੇਂ ਗੇੜ ਦੀ VOTING ਹੋ ਗਈ, ਕਾਫੀ ਕੁਝ ਦੇਖਣ ਨੂੰ ਮਿਲਿਆ, EVM ਮਸ਼ੀਨਾਂ ਦੇ ਉੱਤੇ ਸਵਾਲ ਖੜੇ ਹੋਏ ਤੇ ਇੱਕ ਨੌਜਵਾਨ 17 ਸਾਲਾਂ ਦਾ ਉਹ ਵੀ ਫੜਿਆ ਗਿਆ, ਗ੍ਰਿਫਤਾਰ ਹੋ ਗਿਆ, ਜਿਹਨੇ 8 ਵੋਟਾਂ ਇਕੱਠੀਆਂ ਭਾਜਪਾ ਨੂੰ ਪਾ ਦਿੱਤੀਆਂ। ਚੋਣ ਅਮਲੇ ਦੇ ਉੱਤੇ ਸਵਾਲ ਖੜੇ ਹੋਏ, ਚੋਣ ਅਮਲੇ ਦੇ ਉੱਤੇ ਕਾਰਵਾਈ ਵੀ ਹੋਈ। ਤੇ ਇਸ ਤੋਂ ਇਲਾਵਾ ਕੱਲ੍ਹ ਵੀ ਜਦੋਂ ਵੋਟਾਂ ਪੈਂਦੀਆਂ ਨੇ ਛੇਵੇਂ ਗੇੜ ਦੀਆਂ ਤਾਂ ਉਸ ਦੌਰਾਨ ਵੀ ਕਾਫੀ ਕੁਝ ਦੇਖਣ ਨੂੰ ਮਿਲਿਆ। ਛੇਵੇਂ ਗੇੜ ਦੇ ਵਿੱਚ ਵੀ ਇੱਕ ਵਿਅਕਤੀ ਨੇ ਹਰਿਆਣੇ ਦੇ ਵਿੱਚ ਅੰਦਰ ਜਾ ਕੇ ਵੋਟ ਆਪਣੀ ਪਾਈ, ਜਿਸ ਵੀ ਧਿਰ ਨੂੰ ਪਾਈ ਵੋਟ ਉਹ ਸਾਨੂੰ ਪਤਾ ਹੈ ਪਰ ਦੱਸਣਾ ਜ਼ਰੂਰੀ ਨਹੀਂ ਹੁੰਦਾ। ਉਹਨੂੰ ਧਿਰ ਨੂੰ ਵੋਟ ਪਾਉਣ ਤੋਂ ਬਾਅਦ ਉਹ ਉੱਥੇ ਵੀਡੀਓ ਬਣਾ ਕੇ ਵਾਇਰਲ ਵੀ ਕਰ ਦਿੰਦਾ ਵੀ ਦੇਖੋ ਜੀ ਆਪਾਂ ਤਾਂ ਇਸ ਬੰਦੇ ਨੂੰ ਵੋਟ ਪਾ ਦਿੱਤੀ ਹੈ। ਤਾਂ ਚੋਣ ਕਮਿਸ਼ਨ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਹੁੰਦੇ ਨੇ, ਚੋਣ ਅਮਲੇ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਹੁੰਦੇ ਨੇ, ਪਰ ਇਸ ਤਰ੍ਹਾਂ ਦੇ ਨਾਲ 8 ਵੋਟਾਂ ਪਾਉਣ ਵਾਲਾ ਬੰਦਾ ਕਾਫੀ ਚਰਚਾ ਦੇ ਵਿੱਚ ਰਿਹਾ।
ਬਿਲਕੁਲ, ਕੱਲੀ ਕੱਲੀ ਵੋਟ ਪਾਉਂਦਾ ਸੀ ਤੇ ਬਾਹਰ ਕਹਿੰਦੇ ਉਹ ਕਿਸੇ ਭਾਜਪਾ ਲੀਡਰ ਦਾ ਹੀ ਮੁੰਡਾ ਹੈ, ਉਹ ਤੇ ਪਰਚਾ ਦਰਜ ਹੋ ਗਿਆ ਤੇ ਪਰਚਾ ਇਹੋ ਜਿਹਾ ਹੈ ਦਰਜ ਮਗਰੋਂ ਹੁੰਦਾ, ਜ਼ਮਾਨਤ ਪਹਿਲਾਂ ਹੋ ਗਈ। ਹੋਰ ਚੀਜ਼ਾਂ ਦੇ ਵਿੱਚ ਤਾਂ ਅਸੀਂ ਬਹੁਤ ਗੱਲਾਂ ਬਾਤਾਂ ਕਰਦੇ ਹਾਂ, ਇਹ ਚੀਜ਼ਾਂ ਤੇ ਗੱਲਾਂ ਬਾਤਾਂ ਕਿਉਂ ਨਹੀਂ ਕਰਦੇ? ਇੱਥੇ ਅਸੀਂ ਚੁੱਪ ਹੈ। ਸੋ ਮੈਂ ਸਨਿਮਰ ਬੇਨਤੀ ਕਰਾਂ, ਇਹਨਾਂ ਮਾਮਲਿਆਂ ਦੇ ਵਿੱਚ ਕੋਈ ਨਿਯਮ ਸਖਤ ਹੋਣੇ ਚਾਹੀਦੇ ਆ। ਜੇ ਵੋਟਾਂ ਪੈ ਰਹੀਆਂ ਨੇ ਤਾਂ ਨਿਰਪੱਖਤਾ ਨਾਲ ਪੈਣ। ਇਲਜ਼ਾਮਬਾਜ਼ੀ ਇਹ ਹੈ ਕਿ ਹਾਕਮ ਧਿਰ ਜਿੱਥੇ ਲੱਗਦਾ ਕਿ ਵਿਰੋਧੀਆਂ ਨੂੰ ਵੋਟਾਂ ਪੈਣੀਆਂ ਗਈਆਂ, ਸ਼ੁਰੂਆਤ ਹੋਈ ਬੰਬੇ ਤੋਂ, ਉੱਥੇ ਚੋਣ ਪ੍ਰਚਾਰ ਦੀ ਗਤੀ ਇੰਨੀ ਕੁ ਧੀਮੀ ਕਰਤੀ ਕਿ ਉਹ ਧੀਮੀ ਗਤੀ ਦੇ ਸਮਾਚਾਰਾਂ ਤੋਂ ਵੀ ਢਿੱਲੀ ਸੀ। ਇਹ ਕੱਲ੍ਹ ਹਰਿਆਣੇ 'ਚ ਵੀ ਸ਼ਿਕਾਇਤਾਂ ਆਈਆਂ, ਹੋਰ ਥਾਵਾਂ ਤੇ ਵੀ ਹੈ। ਕਿਉਂ? ਤੁਸੀਂ ਯਾਰ 10 ਸਾਲ ਰਾਜ ਕੀਤਾ ਹੈ ਤੇ ਨਾਲ ਨਹੀਂ ਬੰਨਿਆ ਹੋਇਆ, ਕਿਉਂਕਿ ਰਾਜ ਸਾਰਾ ਦਾ ਤੁਹਾਡਾ ਹੀ ਰਹਿਣਾ ਹੈ। ਜਪਜੀ ਸਾਹਿਬ ਦੇ ਵਿੱਚ ਕਿਹਾ ਗਿਆ, ਸਹਿ ਸਿਆਣਪਾ ਲੱਖ ਹੋਏ ਤੇ ਇੱਕ ਨਾ ਚੱਲੇ ਨਾਲ।
ਪਤਾ ਨਹੀਂ ਕੁਦਰਤ ਨੂੰ ਕੀ ਮਨਜ਼ੂਰ ਹੁੰਦਾ ਹੈ, ਪਰ ਜੇ ਨਿਰਪੱਖਤਾ ਵਾਲੀ ਗੱਲ ਕਰੋ ਤੇ ਵਿਰੋਧੀ ਧਿਰਾਂ ਦੇ ਬਹੁਤ ਆਗੂ ਇਹੋ ਹੀ ਕਹਿ ਰਹੇ ਨੇ ਕਿ ਭਾਈ ਤੁਸੀਂ ਤਾਨਾਸ਼ਾਹੀ ਵਾਲਾ ਰਵੱਈਆ ਅਪਣਾਇਆ ਵਾ, ਇਹ ਤਾਨਾਸ਼ਾਹੀ ਦੇਸ਼ ਦੇ ਹਿੱਤ ਵਿੱਚ ਨਹੀਂ ਹੈ।
ਜੀ, ਤੇ ਜਿਸ ਤਰ੍ਹਾਂ ਦੇ ਨਾਲ ਇੱਕ ਅੰਕੜਾ ਤੈਅ ਕੀਤਾ ਗਿਆ ਚੋਣ ਕਮਿਸ਼ਨ ਵੱਲੋਂ ਕਿ 70% ਦੀ VOTING ਘੱਟੋ ਘੱਟ ਹੋਣੀ ਚਾਹੀਦੀ ਹੈ, ਉਹਦੇ ਵਾਸਤੇ ਚੋਣ ਪ੍ਰਚਾਰ ਦੇ ਨਾਲ ਨਾਲ ਜਾਗਰੂਕਤਾ ਕੈਂਪ ਵੀ ਲਗਾਏ ਗਏ, ਲੋਕਾਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਚੋਣ ਕਮਿਸ਼ਨ ਨੇ ਜਾਗਰੂਕ ਕੀਤਾ, ਪਰ ਇਹਦੇ ਬਾਵਜੂਦ ਇਹ ਅੰਕੜਾ ਕਿਤੇ-ਕਿਤੇ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ ਤੇ ਜਿਹੜੀ ਇਹ ਧੀਮੀ ਰਫ਼ਤਾਰ ਚੱਲ ਰਹੀ ਹੈ ਮਤਦਾਨ ਦੀ, ਉਹਨੇ ਜਿਹੜੀਆਂ ਸਿਆਸੀ ਧਿਰਾਂ ਨੇ ਉਹਨਾਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ ਕਿ ਕੀ ਬਣੂਗਾ, ਕਿਉਂਕਿ ਲੋਕ ਵੋਟ ਪਾਉਣ ਲਈ ਨਿਕਲ ਹੀ ਨਹੀਂ ਰਹੇ ਬਾਹਰ।
ਜਿਸ ਤਰ੍ਹਾਂ ਦਾ ਮਾਹੌਲ ਸਿਰਜ ਦਿੱਤਾ ਗਿਆ, ਸਾਡਾ ਚੋਣ ਕਮਿਸ਼ਨ ਇਹ ਠੰਡੇ ਕਮਰਿਆਂ 'ਚ ਖੜ ਕੇ ਤਾਂ ਪ੍ਰੈਸ ਕਾਨਫਰੰਸਾਂ ਕਰ ਰਿਹਾ ਹੈ, ਕਦੇ ਜ਼ਮੀਨੀ ਹਕੀਕਤ ਵੇਖੀ ਹੈ ਇਹਨਾਂ ਨੇ? ਚੋਣਾਂ ਤੋਂ ਪਹਿਲਾਂ ਜ਼ਰੂਰ ਗੇੜਾ ਮਾਰ ਗਏ, ਉਦੋਂ ਮੌਸਮ ਵੀ ਅਨੁਕੂਲ ਸੀ, ਜਾਂ ਪਤਾ ਕਿ ਸਾਡੇ ਉੱਤਰੀ ਭਾਰਤ ਵਿੱਚ ਤਾਂ ਗਰਮੀ ਬਹੁਤ ਪੈਂਦੀ ਹੈ, ਸਾਰੀਆਂ ਪਾਰਟੀਆਂ ਦੀ ਰਾਏ ਨਾਲ ਇਹਨੂੰ ਪਹਿਲਾਂ ਕਰ ਲਿਆ ਜਾਂਦਾ, ਇਹ ਵੀ ਨਹੀਂ ਹੋਇਆ। ਤੇ ਲੋਕਾਂ ਦੇ ਵਿੱਚ ਦਿਲਚਸਪੀ ਇਸ ਕਰਕੇ ਨਹੀਂ, ਜਦੋਂ ਵੇਖਦੇ ਆ ਕਿ 8-8 ਵੋਟਾਂ ਪਾਈ ਜਾਂਦੇ ਆ ਇੱਥੇ, ਪਤਾ ਨਹੀਂ ਮਸ਼ੀਨਾਂ ਕਿੱਧਰ ਨੂੰ ਜਾਣਗੀਆਂ। ਸਾਡੇ ਸਮੁੱਚੇ ਚੋਣ ਪ੍ਰਣਾਲੀ ਸਵਾਲਾਂ ਦੇ ਘੇਰੇ 'ਚ ਹੈ ਤੇ ਚੋਣ ਕਮਿਸ਼ਨ ਸਿਰਫ ਮੂਕ ਦਰਸ਼ਕ ਹੈ। ਜੇ ਬਹੁਤ ਸਾਰੇ IAS ਅਫਸਰ ਰਿਟਾਇਰਡ ਦੇਸ਼ ਦੀ ਸੁਪਰੀਮ ਕੋਰਟ ਦੇ ਮੁੱਖ ਜੱਜ ਨੂੰ ਲਿਖਦੇ ਹੈ ਕਿ ਮੁੱਖ ਜੱਜ ਸਾਹਿਬ, ਇਹ ਹੋ ਕੀ ਰਿਹਾ? ਇਹ ਲੋਕਤੰਤਰ ਦਾ ਸ਼ਰੇਆਮ ਕਤਲ ਕੀਤਾ ਜਾ ਰਿਹਾ ਹੈ ਤੇ ਤੁਸੀਂ ਚੁੱਪ ਕਰਕੇ ਦੇਖ ਰਹੇ ਹੋ। ਤੇ ਲੋਕ ਵੀ ਸੋਚਦੇ ਆ ਕਿ ਆਫਟਰ ਆਲ ਇਹ ਜਿਹੜਾ ਕੱਲਾ ਹੁਣ ਅਦਾਲਤਾਂ ਹੀ ਰਹਿ ਗਈਆਂ, ਜਿੱਥੇ ਮਾੜਾ ਮੋਟਾ ਲੋਕਾਂ ਨੂੰ ਭਰੋਸਾ ਹੈ। ਜਿਸ ਤਰੀਕੇ ਦੇ ਨਾਲ ਸੰਵਿਧਾਨਕ ਅਦਾਰਿਆਂ ਦਾ ਇੱਕ ਇੱਕ ਕਰਕੇ ਚੀਰਹਰਨ ਕਰਤਾ, ਉਹਨਾਂ ਦੀ ਜਿਹੜੀ ਭਰੋਸੇਯੋਗਤਾ ਉਹਨੂੰ ਬਹੁਤ ਵੱਡੀ ਪੱਧਰ ਤੇ ਉੱਤੇ ਤਾਰ-ਤਾਰ ਕਰਤਾ, ਤੇ ਫਿਰ ਲੋਕ ਜਾਣ ਕਾਹਦੇ ਵਾਸਤੇ? ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਮੰਨ ਲਓ ਧਰਮਿੰਦਰ ਜੀ ਤੁਹਾਨੂੰ ਵੋਟ ਪੈਣੀ ਹੈ, ਪੈ ਗਈ ਉਹ ਕਿਸੇ ਤੀਜੇ ਨੂੰ। ਇਹ ਕਾਰਨ ਹੈ ਜਿਹਦੇ ਕਰਕੇ ਲੋਕਾਂ ਦਾ ਇਸ ਪਾਸੇ ਧਿਆਨ ਉੱਕਾ ਹੀ ਨਹੀਂ ਹੈ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਬਹੁਤ ਮਿਹਰਬਾਨੀ।
ਸੋ ਦਰਸ਼ਕਾਂ ਦਾ ਧੰਨਵਾਦ ਹੈ ਜੀ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ। ਅਗਲੇ ਹਫਤੇ ਇਸੇ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ, ਤਾਜ਼ਾ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।